ਘਰੇ ਰਹਿੰਦਾ ਹੁੰਦਾ ਸੀ ਲੋਪੋਕੇ ਪਿੰਡ 'ਚ। ਤਾਂ ਬਾਦਲ ਦੀ ਹਕੂਮਤ ਵਾਲੇ ਉਹ ਬੀਰੂ ਲੋਪੋਕੇ ਵਾਲੇ ਨੇ ਅਫਸਰਾਂ ਨਾਲ ਮਿਲ ਕੇ, ਤਹਿਸੀਲਦਾਰਾਂ ਨਾਲ ਮਿਲ ਕੇ, ਪਟਵਾਰੀਆਂ ਨਾਲ ਮਿਲ ਕੇ ਉਹ ਕਿਸਾਨਾਂ ਦੇ ਨਾਂ ਤੋਂ ਗਰਦੌਰੀਆਂ ਤੁੜਾ ਕੇ ਆਪਦੇ ਬੰਦਿਆਂ ਦੇ ਨਾਂ ਕਰਾ ਲਈਆਂ। ਤੇ ਪਹਿਲਾ ਹੱਲਾ ਉਹਨੇ ਸੌੜੀਆਂ ਪਿੰਡ ਆ, ਉੱਥੇ ਛੋਟਾ ਜਿਹਾ ਪਿੰਡ ਆ, ਉੱਥੋਂ ਦੇ ਇੱਕ ਕਿਸਾਨ ਤੇ ਬੋਲਿਆ ਜਿਹੜਾ ਮਾੜਾ ਮੋਟਾ ਆਪਣੀ ਜਥੇਬੰਦੀ ਨਾਲ ਕਿਤੇ ਨਾ ਕਿਤੇ ਇਕੱਠ ਚ ਆ ਜਾਂਦਾ ਸੀ, ਊਂ ਕੋਈ ਆਗੂ ਨਹੀਂ ਸੀ। ਊਂ ਵੀ ਆਪਣੀ ਜਥੇਬੰਦੀ ਉਦੋਂ ਐਵੇਂ ਬਿਰਲੇ ਟਾਵੇਂ ਪੰਜ ਚਾਰ ਪਿੰਡਾਂ 'ਚ ਹੋਊਗੀ ਅੰਮ੍ਰਿਤਸਰ ਜ਼ਿਲ੍ਹੇ 'ਚ। ਜਦੋਂ ਇਹ ਗੱਲ ਪਹੁੰਚੀ ਆਪਣੇ ਕੋਲੇ, ਸੂਬਾ ਕਮੇਟੀ ਨੇ ਫੈਸਲਾ ਕੀਤਾ ਵੀ ਜੇ ਐ ਜ਼ਮੀਨਾਂ ਖੋਹਣ ਲੱਗੇ ਫੇਰ ਆਪਾਂ ਕਾਹਦੇ ਵਾਸਤੇ ਜਥੇਬੰਦੀ ਬਣਾਈ ਆ। ਫੈਸਲਾ ਕਰ ਲਿਆ ਵੀ ਭਾਵੇਂ ਉੱਥੇ ਜਥੇਬੰਦੀ ਹੈ ਨਹੀਂ, ਆਪਾਂ ਮਾਲਵੇ 'ਚ ਵੀ ਉਦੋਂ ਐਦੂ ਅੱਧੀ ਤੀਜਾ ਹਿੱਸਾ ਜਥੇਬੰਦੀ ਹੁੰਦੀ ਸੀ, ਵੀ ਇਹ ਸਾਰੀ ਤਾਕਤ ਉੱਥੇ ਝੋਕ ਕੇ ਤੇ ਉਹ ਜ਼ਮੀਨਾਂ ਬਚਾਉਣੀਆਂ। ਨਾਲ ਇਹ ਫੈਸਲਾ ਕਰ ਲਿਆ ਵੀ ਇੱਕ ਸੂਬਾ ਆਗੂ ਸੂਬੇ ਦੇ ਅਹੁਦੇਦਾਰਾਂ ਚੋਂ ਇੱਕ ਜਣਾ ਉੱਥੇ ਪੱਕੇ ਤੌਰ ਤੇ ਉੱਥੋਂ ਦੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਪੱਕੀ ਡਿਊਟੀ ਹੋਊਗੀ ਉਹਦੀ, ਦੂਜਿਆਂ ਦੀ ਜਦੋਂ ਲੋੜ ਪਿਆ ਕਰੂ ਸੱਦ ਲਿਆ ਕਰੇ, ਇੱਕ ਜਣਾ ਉੱਥੇ ਬਕਾਇਦਾ ਲੋਕਾਂ ਦੀ ਅਗਵਾਈ ਕਰਕੇ ਲਾਮਬੰਦ ਕਰੇ। ਜਦੋਂ ਸੂਬੇ ਦੀ ਟੀਮ 'ਚ ਪੁੱਛਿਆ ਵੀ ਬੋਲੋ ਕਿਹੜਾ ਤਿਆਰ ਆ, ਫਟਾਫਟ ਹੱਥ ਖੜਾ ਕਰਤਾ ਸਾਧੂ ਸਿੰਘ ਨੇ, ਮੈਂ ਜਾਊਂਗਾ ਕਹਿੰਦਾ। ਪਹਿਲਾਂ ਇੱਧਰਲੇ ਸਾਰੇ ਜ਼ਿਲ੍ਹਿਆਂ ਤੋਂ ਜਿੰਨੀ ਗਿਣਤੀ ਜਾ ਸਕਦੀ ਸੀ ਉੱਥੇ ਸੌ ਡੇਢ ਸੌ ਬੀਬੀਆਂ ਭੈਣਾਂ ਤੇ ਦੋ ਕੁ ਹਜ਼ਾਰ ਦੀ ਗਿਣਤੀ ਸਾਰੀ ਸੀਗੀ ਉਸ ਮੌਕੇ। ਉਹ ਲਿਜਾ ਕੇ ਉਹਦੇ ਲੋਪੋਕੇ ਪਿੰਡ 'ਚ ਮੁਜ਼ਾਹਰਾ ਕਰਕੇ ਸਾਰੇ ਇਲਾਕੇ ਦੇ ਵਿੱਚ ਮਾਰਚ ਕੱਢ ਕੇ, ਟਰੈਕਟਰ ਮਾਰਚ, ਲੋਕਾਂ ਨੂੰ ਕਹਿਤਾ ਵੀ ਤੁਹਾਡੀਆਂ ਜ਼ਮੀਨਾਂ ਕਿਤੇ ਨਹੀਂ ਜਾਣ ਦਿੰਦੇ, ਕਾਇਮ ਹੋ ਜਾਓ। ਲੜਾਈ ਵਿੱਢਤੀ, ਅਫਸਰਾਂ ਦੇ ਘਿਰਾਓ ਵਿੱਢਤੇ, ਸੌੜੀਆਂ ਵਾਲੇ ਦਾ ਸਭ ਤੋਂ ਪਹਿਲਾਂ ਦੁਬਾਰਾ ਕਬਜ਼ਾ ਦਵਾਇਆ, ਉਹਦੀ ਜ਼ਮੀਨ ਤੇ ਕਬਜ਼ਾ ਵੀ ਕਰ ਗਿਆ ਸੀ ਉਸ ਪਿੰਡ ਦਾ ਸਰਪੰਚ ਜਿਹਦੇ ਨਾਂ ਤੇ ਗਰਦੌਰੀ ਕਰਾਤੀ ਸੀ ਬੀਰੂ ਲੋਪੋਕੇ ਨੇ। ਸਭ ਤੋਂ ਪਹਿਲਾਂ ਉਹਦਾ ਕਬਜ਼ਾ ਦਵਾਇਆ।
ਫੇਰ ਗਰਦੌਰੀ ਮੋੜ ਕੇ ਉਹਦੇ ਨਾਂ ਕਰਨ ਤੇ ਤੀਹ ਚਾਲੀ ਕੇਸ ਹੋਰ ਆ ਗਏ ਪਿੰਡਾਂ ਦੇ ਆਪਣੇ ਕੋਲੇ ਵੀ ਸਾਡੀ ਗਰਦੌਰੀ ਵੀ ਤੋੜਤੀ ਇਹਨਾਂ ਨੇ, ਸਾਡੀ ਗਰਦੌਰੀ ਵੀ ਫਲਾਣੇ ਦੇ ਨਾਂ ਕਰਤੀ, ਧਿਉਂਕੜੇ ਦੇ ਨਾਂ ਕਰਤੀ, ਔਂਕੜੇ ਦੇ ਨਾਂ ਕਰਤੀ। ਤੀਹ ਚਾਲੀ ਕੇਸ ਆ ਗਏ ਅੱਡ ਅੱਡ ਪਿੰਡਾਂ ਦੇ, ਸੋਲਾਂ ਸਤਾਰਾਂ ਪਿੰਡਾਂ ਦੇ। ਉਹਨਾਂ ਸਾਰਿਆਂ ਦਾ ਕੇਸ ਲੈ ਕੇ ਜਿਹੜੀ ਆ ਤੁਹਾਨੂੰ ਸੁਣਾਈ ਹੈ ਗੁਰਮੀਤ ਸਿੰਘ ਜਨਰਲ ਸਕੱਤਰ ਨੇ ਆਪਣੇ ਜ਼ਿਲ੍ਹੇ ਵਾਲੇ ਨੇ, ਜਿੱਦੇ ਐਸਡੀਐਮ ਅਜਨਾਲੇ ਦਾ ਘਿਰਾਓ ਕਰਕੇ, ਦਿਨੇ ਰਾਤ ਘਿਰਾਓ ਕਰਕੇ ਉਹ ਸਾਰਿਆਂ ਦੀਆਂ ਗਰਦੌਰੀਆਂ ਮੋੜ ਕੇ ਉਹਨਾਂ ਦੇ ਨਾਂ ਕਰਵਾਈਆਂ, ਲਿਖਤੀ ਲਿਆ ਉਹਨਾਂ ਕੋਲੋਂ ਮੋਹਰ ਲਾ ਕੇ ਵੀ ਹਾਂ ਗਰਦੌਰੀ ਹਰੇਕ ਕਿਸਾਨ ਦੀ ਉਹਦੇ ਨਾਂ ਹੋ ਗਈ। ਫੇਰ ਉਹ ਘਿਰਾਓ ਛੱਡਿਆ ਸੀ ਤੇ ਉੱਥੇ ਹੀ ਇਹ ਜਿਹੜਾ ਦੱਸਿਆ, ਸਲਾਹ ਵੀ ਦਿੱਤੀ ਸੀ ਬਈ ਇਹੋ ਜਿਹੇ ਜਿਹੜੇ ਪਾਪੀ ਆ ਇਹ ਢਿੱਡ ਦੇ ਵਿੱਚੋਂ ਵੈਰ ਨਹੀਂ ਕੱਢਦੇ ਹੁੰਦੇ ਕਿਸਾਨਾਂ ਨਾਲ, ਜਿਹੜਾ ਇਹਨਾਂ ਦਾ ਵੈਰ ਆ, ਬਚ ਕੇ ਰਹੋ। ਪਰ ਉੱਥੇ ਧਰਨਾ ਖਤਮ ਕਰਨ ਤੋਂ ਪਹਿਲਾਂ ਇੱਕ ਖਬਰ ਪਹੁੰਚ ਗਈ, ਉਸੇ ਇਲਾਕੇ ਦੇ ਇੱਕ ਪਿੰਡ ਦਾ ਬਿਲਕੁਲ ਗਰੀਬ ਮਜ਼ਦੂਰ ਨੌਜਵਾਨ, ਪੱਚੀ ਤੀਹ ਸਾਲ ਦੀ ਉਮਰ ਸੀ ਸਾਰੀ, ਉੱਥੋਂ ਦੀ ਪੁਲਿਸ ਨੇ ਚੋਰੀ ਦੇ ਕੇਸ 'ਚ ਝੂਠਾ ਹੀ ਫੜ ਕੇ ਥਾਣੇ ਦੇ ਵਿੱਚ ਇੰਨਾ ਬੁਰੀ ਤਰ੍ਹਾਂ ਕੁੱਟਿਆ, ਉਹਦੀ ਮੌਤ ਹੋ ਗਈ ਥਾਣੇ 'ਚ। ਤੇ ਉਹਦੀ ਲਾਸ਼ ਉਹਦੇ ਵਿਹੜੇ 'ਚ ਸਿੱਟਿਆ ਜਾ ਕੇ ਪੁਲਿਸ ਵੀ ਸਾਂਭੋ ਆਪਦਾ। ਉਹ ਪਹੁੰਚ ਗਏ ਜਥੇਬੰਦੀ ਕੋਲੇ, ਉਹ ਪਰਿਵਾਰ, ਉਹ ਪਿੰਡ। ਜਥੇਬੰਦੀ ਨੇ ਫੈਸਲਾ ਕਰ ਲਿਆ ਵੀ ਇਹਦਾ ਇਨਸਾਫ ਦਵਾ ਕੇ ਹਟਾਂਗੇ। ਉੱਥੇ ਹੀ ਧਰਨੇ ਦਾ ਐਲਾਨ ਕਰਤਾ। ਤੀਜੇ ਦਿਨ ਪੰਦਰਾਂ ਨੂੰ ਇਹ ਫੈਸਲਾ ਹੁੰਦਾ, ਸਤਾਰਾਂ ਨੂੰ ਧਰਨਾ ਰੱਖਤਾ ਤੇ ਸੋਲਾਂ ਨੂੰ ਪਿੰਡਾਂ ਦੇ ਵਿੱਚ ਬਕਾਇਦਾ ਜੀਪ ਤੇ ਸਪੀਕਰ ਬੰਨ੍ਹ ਕੇ ਤਿਆਰੀ ਵਿੱਢਤੀ। ਉਸ ਜੀਪ ਤੇ ਗੁੰਡਿਆਂ ਤੋਂ ਹਮਲਾ ਕਰਵਾ ਕੇ ਸਾਧੂ ਸਿੰਘ ਤਖਤੂਪੁਰਾ ਨੂੰ, ਸਾਡੀ ਜਿੰਦ ਜਾਨ ਨੂੰ ਸ਼ਹੀਦ ਕਰਵਾਇਆ ਉਹਨਾਂ ਨੇ। ਜਦੋਂ ਲੋਪੋਕੇ ਪਿੰਡ 'ਚ ਪਹਿਲਾਂ ਜਾ ਕੇ ਆਪਾਂ ਸਭ ਤੋਂ ਪਹਿਲਾਂ ਉੱਥੇ ਲੋਕਾਂ ਨੂੰ ਦੱਸਿਆ ਵੀ ਅਸੀਂ ਆ ਗਏ, ਕਾਇਮ ਹੋ ਜਾਓ, ਉਦੋਂ ਬੋਲਿਆ ਸੀ ਸਾਧੂ ਸਿੰਘ ਤਖਤੂਪੁਰਾ, ਮੈਨੂੰ ਯਾਦ ਆ ਅੱਜ ਤਾਈਂ।
ਕਹਿੰਦਾ ਜ਼ਮੀਨਾਂ ਦੀ ਲੜਾਈ ਐਵੇਂ ਨਹੀਂ ਜਿੱਤੀ ਜਾਂਦੀ, ਐਵੇਂ ਨਹੀਂ ਲੜੀ ਜਾਂਦੀ, ਇੱਥੇ ਤਾਂ ਸਿਰ ਦੇਣੇ ਪੈਂਦੇ ਆ, ਸਿਰ ਲੱਗਦੇ ਹੁੰਦੇ ਫੇਰ ਜ਼ਮੀਨਾਂ ਮਿਲਦੀਆਂ ਹੁੰਦੀਆਂ। ਯਾਦ ਕਰ ਲਓ, ਕਹਿੰਦਾ ਬੰਦੇ ਬਹਾਦਰ ਨੂੰ ਪੰਜਾਂ ਸਾਲਾਂ ਦੇ ਬੱਚੇ ਦੇ ਕਾਲਜਾ ਕੱਢ ਕੇ ਮੂੰਹ 'ਚ ਪਾਤਾ ਸੀ ਉਹਦੇ, ਜ਼ਮੀਨਾਂ ਦੀ ਲੜਾਈ ਲੜਦਾ ਸੀ ਉਹ ਬਾਬਾ ਬੰਦਾ ਬਹਾਦਰ। ਆਪਣੇ ਵਡੇਰਿਆਂ ਨੂੰ ਜ਼ਮੀਨਾਂ ਦੀ ਮਾਲਕੀ ਜਮਾਬੰਦੀ 'ਚ ਮਾਲਕ ਵਾਲੇ ਖਾਨੇ 'ਚ ਦਰਜ ਉਹਨੇ ਕਰਵਾਇਆ ਬਾਬਾ ਬੰਦਾ ਬਹਾਦਰ ਦੀ ਫੌਜ ਨੇ। ਉਹ ਗੱਲ ਇਹਨੇ ਜਦੋਂ ਉੱਥੇ ਸਟੇਜ ਤੋਂ ਕਹੀ ਤਾਂ ਥੱਲਿਓਂ ਨਾਅਰੇ ਲੱਗੇ ਤੇ ਬਹੁਤ ਸਾਰੇ ਨੌਜਵਾਨਾਂ ਨੇ ਅੰਮ੍ਰਿਤਸਰ ਵਾਲਿਆਂ ਨੇ ਕਿਹਾ ਵੀ ਕੋਈ ਨਾ ਤਿਆਰ ਆ, ਅਸੀਂ ਸੀਸ ਦੇਵਾਂਗੇ। ਅੱਜ ਉਹੀ ਨੌਜਵਾਨ ਆਪਣੀ ਜਥੇਬੰਦੀ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਲਾ ਰਹੇ ਆ। ਆਪਣੇ ਜ਼ਿਲ੍ਹੇ ਨਾਲੋਂ ਵੀ ਵੱਡੇ ਵੱਡੇ ਇਕੱਠ ਹੋਣ ਲੱਗ ਗਏ ਉੱਥੇ, ਜਿਹੜੇ ਉਦੋਂ ਪਹਿਲਾਂ ਦਸ ਬੰਦੇ ਨਹੀਂ ਸੀ ਇਕੱਠੇ ਕਰ ਸਕਦੇ ਉਹ। ਇਹ ਸਾਥੀ ਸ਼ਹੀਦ ਸਿੰਘ, ਸਾਥੀ ਸਾਧੂ ਸਿੰਘ ਤਾਖਤੂਪੁਰਾ ਦੀ ਸ਼ਹੀਦੀ ਨੇ ਰੰਗ ਚਾੜਿਆ ਆਪਣੀ ਲਹਿਰ ਨੂੰ। ਉਦੋਂ ਮਗਰੋਂ, ਉਦੋਂ ਪਹਿਲਾਂ ਵੀ ਜਿੱਤੇ ਸੀ ਆਪਾਂ ਉਹਦੇ ਹੁੰਦਿਆਂ ਵੀ, ਆ ਝੋਨੇ ਵਾਲਾ ਮੋਰਚਾ, ਨਰਮੇ ਵਾਲਾ ਮੋਰਚਾ, ਉਦੋਂ ਮਗਰੋਂ ਵੀ ਕਣਕ ਵਾਲਾ ਮੋਰਚਾ, ਜਿਹੜੀ ਆ ਹੁਣ ਖਰੀਦ ਠੇਕੇ ਕਰਨ ਨੂੰ ਫਿਰਦੀ ਆ ਸਰਕਾਰ ਵੀ ਪੰਜਾਂ ਫਸਲਾਂ ਦਾ ਠੇਕਾ ਪੰਜ ਸਾਲ ਵਾਸਤੇ ਕਰ ਦਿਆਂਗੇ। ਜਿਹੜੀ ਤਜਵੀਜ਼ ਉਹਨਾਂ ਕਿਸਾਨ ਆਗੂਆਂ ਕੋਲੇ ਲੈ ਕੇ ਆਏ ਪਰਸੋਂ ਮੰਤਰੀ, ਜਿਹੜੀ ਅੱਜ ਦੀ ਖਬਰ ਆ ਵੀ ਉਹਨਾਂ ਨੇ ਵੀ ਉਹ ਰੱਦ ਕਰਤੀ। ਆਪਾਂ ਤਾਂ ਕੱਲ੍ਹ ਹੀ ਭੇਜਤਾ ਸੀ ਵੀ ਇਹ ਕੋਈ ਤਜਵੀਜ਼ ਨਹੀਂ। ਤਾਂ ਉਹ ਜਿਹੜਾ ਆਪਣੀਆਂ ਫਸਲਾਂ ਕਾਰਪੋਰੇਟਾਂ ਨੂੰ ਸੰਭਾਲਣ ਵਾਸਤੇ, ਉਹਨਾਂ ਦੇ ਪੱਲੇ ਪਾਉਣ ਵਾਸਤੇ ਵੀ ਉਹ ਜਿਹੜੇ ਭਾਅ ਮਰਜ਼ੀ ਖਰੀਦਣ, ਭਾਅ ਅਸੀਂ ਬੰਨ੍ਹਿਆ ਕਰਾਂਗੇ, ਪਰ ਠੇਕਾ ਉਹ ਖਰੀਦ ਏਜੰਸੀਆਂ ਨਾਲ ਹੋਇਆ ਕਰੂਗਾ ਪੰਜ ਸਾਲ ਦਾ। ਤੇ ਉਹਦੇ 'ਚ ਫਿਰ ਸ਼ਰਤਾਂ ਜਿਹੋ ਜਿਹੀਆਂ ਲਾ ਦਿੰਦੇ ਆ, ਉਹ ਪਤਾ ਹੀ ਹੈ। ਅੱਜ ਸਵੇਰੇ ਹੀ ਮੈਨੂੰ ਆਪਣੀ ਜਥੇਬੰਦੀ ਦਾ ਵਕੀਲ ਹੈ, ਉਹਦਾ ਫੋਨ ਆ ਗਿਆ, ਕਹਿੰਦਾ ਇਹ ਉਹਨਾਂ ਨੇ ਕੰਮ ਉੜੀਸਾ 'ਚ ਸ਼ੁਰੂ ਕੀਤਾ ਵਿਆ, ਪਰ ਉੱਥੇ ਕੀ ਕਰਦੇ ਆ, ਜਿਹੜਾ ਮਹਿਕਮਾ ਸਰਕਾਰੀ ਖਰੀਦ ਦਾ, ਉਹ ਡਰੋਨਾਂ ਰਾਹੀਂ ਆਪਣੀਆਂ ਫਸਲਾਂ ਦੇ ਉਹ ਲੈ ਕੇ ਫੋਟੋ ਵੀ ਕਿਹਦੀ ਕਿੰਨੇ ਕਿੱਲੇ ਕਣਕ ਬੀਜੀ ਆ, ਕਿੰਨੇ ਕਿੱਲੇ ਝੋਨਾ ਬੀਜਿਆ, ਉਹ ਰਿਪੋਰਟ ਦੇ ਦਿੰਦਾ ਮਾਲ ਮਹਿਕਮੇ ਨੂੰ।
ਜੇ ਕਿਸੇ ਦੇ ਪੰਦਰਾਂ ਕਿੱਲੇ ਬੀਜੇ ਆ ਤਾਂ ਉਹਨੇ ਲਿਖ ਦੇਣਾ ਵੀ ਇਹਦੇ ਤਾਂ ਪੰਜ ਕਿੱਲੇ ਆ, ਤੇ ਜਿੰਨੇ ਉਹਨੇ ਲਿਖਤੇ ਓਨੇ ਦੀ ਕਣਕ ਖਰੀਦੀ ਜਾਊਗੀ, ਉਦੋਂ ਵੱਧ ਨਹੀਂ। ਬਾਕੀ ਦਸ ਕਿੱਲਿਆਂ ਦੀ ਪਵੇ ਢੱਠੇ ਖੂਹ ਚ। ਤੇ ਅਗਲੀ ਗੱਲ, ਉਹਨਾਂ ਦੇ ਭਾਅ ਵੀ ਉਸ ਤਰ੍ਹਾਂ ਨਹੀਂ ਮਿਥਣੇ ਜਿਵੇਂ ਆਪਾਂ ਚਾਹੁੰਦੇ ਆ। ਸਵਾਮੀਨਾਥਨ ਦੇ ਸੀ ਟੂ ਜਮਾ ਪੰਜਾਹ ਪਰਸੈਂਟ ਫਾਰਮੂਲੇ ਨਾਲ ਪੂਰਾ ਲਾਭਕਾਰੀ ਭਾਅ। ਇਸ ਕਰਕੇ ਇਹ ਜਿਹੜਾ ਮੋਰਚਾ ਆਪਣਾ ਇਸ ਵੇਲੇ ਐਮਐਸਪੀ ਤੇ, ਕਰਜ਼ਾ ਮੁਕਤੀ ਤੇ, ਬੁਢਾਪਾ ਪੈਨਸ਼ਨ ਤੇ, ਫਸਲੀ ਬੀਮੇ ਤੇ, ਇਹ ਆਪਾਂ ਅਖੀਰ ਤੱਕ ਲੜਨਾ। ਸਾਧੂ ਸਿਉਂ ਦੀ ਸ਼ਹੀਦੀ, ਇਹਦੀ ਕੁਰਬਾਨੀ ਆਪਾਂ ਨੂੰ ਇਹੀ ਦੱਸਦੀ ਹੈ। ਇਹਨਾਂ ਕਹਿੰਦਾ ਹੋਇਆ ਦੋ ਨਾਅਰਿਆਂ ਨਾਲ ਮੈਂ ਗੱਲ ਸਮਾਪਤ ਕਰਨ ਲੱਗਾ। ਸ਼ਹੀਦ ਸਾਧੂ ਸਿੰਘ ਤਾਖਤੂਪੁਰਾ ਅਮਰ ਰਹੇ, ਸ਼ਹੀਦਾ ਤੇਰੀ ਸੋਚ ਤੇ, ਸ਼ਹੀਦਾ ਤੈਨੂੰ ਲਾਲ ਸਲਾਮ, ਸੰਘਰਸ਼ੀਲ ਭੈਣਾਂ ਭਰਾਵਾਂ ਦਾ ਏਕਾ ਜਿੰਦਾਬਾਦ, ਜੈ ਏਕਤਾ, ਜੈ ਸੰਘਰਸ਼।